ਪਿੱਛੇ ਹੋ ਜਾਓ ਯਾਰ, ਉੱਤੇ ਜਾ ਦੂਰੋਂ ਕਰ ਲਓ। ਹੋਰ ਯਾਰ ਦੂਰੋਂ ਕਰ ਲਓ, ਸਾਰੀ ਰੇੜੀ ਆਵੇ ਥੋੜਾ ਦੂਰ ਆ ਜਾਓ। ਕੁਝ ਨਾ ਜਾਓ, ਆ ਜਾਓ
ਕੋਈ ਨਹੀਂ, ਰੱਖ ਲੈ। ਮੈਂ ਰੋਕ ਲੈ, ਰੋਕ ਲੈ, ਰੋਕ ਲੈ ਯਾਰ, ਇੱਕ ਮਿੰਟ ਯਾਰ। ਪ੍ਰਧਾਨ ਜੀ, ਓ ਯਾਰ, ਭਾਈ ਤੋਂ ਰੇੜੀ ਤੇ ਜ਼ੋਰ ਲਾਈ ਇਹਨੇ ਕਰ
ਦੋਨੇ ਕੇਲਾਂ ਦਾ ਕੁੱਤੇ ਸਾਰ ਤੁਹਾਨੂੰ ਫੜਾਇਆ
ਯਾਰ। ਹੁਣ ਇਹ ਦੇਖੀ,
ਰੁਕ ਜਾ, ਰੁਕ ਜਾ ਇੱਕ ਮਿੰਟ ਪ੍ਰਧਾਨ।
ਰੇੜੀ ਤੇ ਚੱਲਣ ਦੋ, ਫੇਰ ਹੀ ਛੋਟ ਬੱਚੇ। ਲੈ ਲੈ, ਪਿੱਛੇ ਲੈ, ਪਿੱਛੇ ਨੂੰ, ਕੋਈ ਨਾ, ਉੱਥੋਂ ਲੈ।
ਮੈਂ ਲੈ ਕੇ ਆਂਦਾ, ਪਤਾ ਚਲੋ। ਫਿਰ ਜੋ ਸਾਨੂੰ ਉੱਥੇ ਲੁੱਟਦੇ ਅਸੀਂ ਵੀ ਤਾਂ ਲੁੱਟਾਂ ਅਸੀਂ ਵੀ ਤਾਂ ਲੁੱਟਾਂਗੇ, ਸਾਨੂੰ ਲੁੱਟੀ ਜਾਂਦੇ ਆ। ਬੋਲਿਆ ਕਰੋ ਨਾ, ਗਲੀਆਂ 'ਚ ਤੁਹਾਨੂੰ ਰੇਹੜੀਆਂ ਲਾ ਕੇ ਲੁੱਟਦੇ ਆ। ਬੋਲਦਾ ਨਹੀਂ ਨਾ।
ਪ੍ਰਧਾਨ ਜੀ, ਲਿਆ ਤੋੜ ਕੇ ਤੋਰ ਯਾਰ, ਪਿੱਛੇ ਤੋਂ ਉਹ ਪਾਸੇ ਓ ਯਾਰ ਕਪਲ ਰੁਕ ਜਾ ਯਾਰ, ਯਾਰ ਆਈਡੀਆ ਪਾਸੇ ਕਰਨਾ ਹੁਣ ਯਾਰ, ਉਹੀ ਗੱਲ ਫਿਰ ਵੀਰ ਬਣ ਗਏ।
ਹਾਂ, ਉਹ ਹਾਂਜੀ, ਕੇਲੇ ਕਿਲੋਆਂ ਦੇ ਹਿਸਾਬ ਨਾਲ ਆ ਤੋੜ ਕੇ ਦੇ।
ਭਾਈ ਅਰੇ ਇਹ ਸਬਜ਼ੀ ਦੇ ਰੇਟ ਨੇ ਜਿਹੜੇ ਕਾਫੀ ਮਹਿੰਗੇ ਕਰਦੇ ਨੇ।
ਭਾਈ ਹੈ
ਆਪਾਂ ਗੱਲਬਾਤ ਕਰਦੇ ਪ੍ਰਧਾਨ ਜੀ, ਇਹ ਇਹ ਕੀ ਲਾਈ ਬੈਠੇ ਹੋ ਕੰਨਾਂ ਦੇ ਉੱਪਰ?
ਗਰੀਬ ਬੰਦਾ ਸਰਕਾਰ ਨੂੰ ਜਾ ਕੇ ਪੁੱਛੋ। ਇਹ ਅੱਜ ਕੱਲ੍ਹ ਸੋਨਾ ਦਾ ਖੋਹ ਲੈਂਦੇ ਜੀ। ਫਿਰ ਮੈਂ ਮਟਰ ਲੈ ਲਓ ਚਾਰ ਸੌ ਰੁਪਏ ਕਿਲੋ, ਤਿੰਨ ਸੌ ਰੁਪਏ ਲੈ ਲਓ ਭਾਈ ਮਟਰ। ਗੋਭੀ ਲੈ ਲਓ ਡੇਢ ਸੌ ਰੁਪਏ ਕਿਲੋ। ਆਓ ਗੋਭੀ ਐ ਚਮਕਾ ਕੇ, ਐ ਚਮਕਾ ਕੇ ਲੈ ਲਓ ਭਾਈ, ਲੈ ਲਓ ਸੜੇ ਹੋਏ। ਡਰਾਮੇਬਾਜ਼, ਮੇਰਾ ਨਾਮ ਵਿਜੇ ਕੁਮਾਰ ਐਮਸੀ। ਜਿਹੜਾ ਲੋਕਾਂ ਦੀ ਆਵਾਜ਼ ਚੱਕਦਾ ਹੈ ਉਹਨੂੰ ਡਰਾਮੇਬਾਜ਼ ਕਿਹਾ ਜਾਂਦਾ। ਮੈਂ ਆਪਦੇ ਆਪ ਨੂੰ ਡਰਾਮੇਬਾਜ਼ ਘੋਸ਼ਿਤ ਕਰਦਾ। ਸਬਜ਼ੀਆਂ ਵੇਚ ਰਿਹਾ, ਲੈਣੀਆਂ ਲੈ ਲਓ, ਨਹੀਂ ਲੈਣੀਆਂ ਲਾ ਲਓ। ਗੋਭੀ ਦੋ ਸੌ ਰੁਪਏ, ਕੇਲੇ ਸੜੇ ਹੋਏ ਲੈ ਲਓ ਭਾਈ ਅੱਸੀ ਰੁਪਏ ਕਿਲੋ। ਪਹਿਲਾਂ ਦਰਜਨਾਂ ਦੇ ਹਿਸਾਬ ਨਾਲ ਦਿੰਦੇ ਸੀ, ਹੁਣ ਕਿਲੋਆਂ ਦੇ ਹਿਸਾਬ ਨਾਲ ਦਿੰਦੇ ਆ। ਕਿਸਾਨਾਂ ਨੂੰ ਵੀ ਲੁੱਟਿਆ ਜਾ ਰਿਹਾ ਹੈ ਤੇ ਲੋਕਾਂ ਨੂੰ ਵੀ ਲੁੱਟਿਆ ਜਾ ਰਿਹਾ ਹੈ। ਨਾ ਕਿਸਾਨਾਂ ਦੇ ਰੇਟ ਮਿਲਦੇ ਆ ਉਹਨਾਂ ਨੂੰ ਵਿਚਾਰਿਆਂ ਨੂੰ, ਇੰਨੀ ਮਿਹਨਤ ਕਰਦੇ ਆ ਖੇਤਾਂ 'ਚ। ਸਬਜ਼ੀ ਮੰਡੀ ਦੇ ਜਿਹੜੇ ਸਬਜ਼ੀ ਮਾਫੀਆ ਹੈ, ਉਹ ਸਾਨੂੰ ਲੁੱਟ ਰਹੇ ਹੈ। ਪ੍ਰਸ਼ਾਸਨ ਖਾਮੋਸ਼ ਹੈ, ਸਰਕਾਰ ਖਾਮੋਸ਼ ਹੈ, ਲੋਕ ਖਾਮੋਸ਼ ਹੈ।
ਕੰਨਾਂ ਦੇ ਵਿੱਚ ਪਾਈਆਂ ਭਿੰਡੀਆਂ, ਇਹਦਾ ਹੀ ਕਾਰਨ ਹੈ।
ਭਿੰਡੀਆਂ ਹੁਣ ਸੋਨਾ ਲੁੱਟ ਲੈਂਦੇ ਆ, ਮੈਂ ਕਿਹਾ ਭਿੰਡੀਆਂ ਪਾ ਲਈਏ, ਪਰ ਬੰਦੇ ਭਿੰਡੀਆਂ ਲੁੱਟਣ ਨੂੰ ਵੀ ਪੈ ਗਏ, ਭਿੰਡੀਆਂ ਵੀ ਮਹਿੰਗੀਆਂ, ਇਹ ਗਹਿਣੇ ਬਣ ਗਏ। ਹੁਣ ਤਾਂ ਜਿੰਨੇ ਕੋਈ ਸਗਨ ਦੇਣਾ ਨਾ, ਐਂ ਦੇ ਦਿਓ। ਜਿੰਨੇ ਸਗਨ ਦੇਣਾ ਇਹਦੇ ਇੱਥੇ ਸਟਿੱਕਰ ਲਾ ਦਿਓ, ਅਗਲਾ ਕਹੂਗਾ ਇੰਪੋਰਟਡ ਹੈ, ਬਸ ਐਂ ਫੜਾ ਦਿਓ।
ਹੱਲ ਕੀ ਹੈ ਇਹਦਾ ਫਿਰ?
ਹਾਲੇ ਇਹ ਪ੍ਰਸ਼ਾਸਨ, ਜੇ ਪ੍ਰਸ਼ਾਸਨ ਤੇ ਸਰਕਾਰ ਡਾਂਗ ਫੇਰ ਕੇ ਲੋਕਾਂ ਨੂੰ ਲੋਕਡਾਊਨ ਚ ਅੰਦਰ ਵਾੜ ਸਕਦੀ ਹੈ ਤੇ ਰੇਟ ਨਿਰਧਾਰਤ ਕਰ ਸਕਦੀ ਹੈ, ਹੁਣ ਕਿਉਂ ਨਹੀਂ ਕਰਦੀ? ਕਿਉਂ ਲੁੱਟਿਆ ਜਾ ਰਿਹਾ ਸਾਨੂੰ? ਕਿਸਾਨਾਂ ਨੂੰ ਵੀ ਲੁੱਟਿਆ ਜਾ ਰਿਹਾ, ਸਾਨੂੰ ਵੀ ਲੁੱਟਿਆ ਜਾ ਰਿਹਾ। ਹਰ ਥਾਂ ਦੇ ਰੇਟ ਅੱਡ ਅੱਡ ਹੈ। ਪਰਸਰਾਮ ਨਗਰ ਦੇ ਰੇਟ ਅੱਡ ਹੈ, ਗਲੀਆਂ ਚ ਅੱਡ ਹੈ, ਧੋਬੀ ਬਾਜ਼ਾਰ ਚ ਅੱਡ ਹੈ, ਸਿਰਕੀ ਬਾਜ਼ਾਰ ਚ ਅੱਡ ਹੈ, ਸਬਜ਼ੀ ਮੰਡੀ ਚ ਅੱਡ ਹੈ, ਪਾਵਰ ਹਾਊਸ ਰੋਡ ਤੇ ਅੱਡ ਹੈ, ਬੱਸ ਸਟੈਂਡ ਤੇ ਅੱਡ ਹੈ। ਇਹ ਲੁੱਟਿਆ ਹੀ ਜਾ ਰਿਹਾ ਸਾਨੂੰ।
ਕਹਿੰਦੇ ਸਵੇਰੇ ਅੱਠ ਹੁੰਦੇ, ਸ਼ਾਮ ਨੂੰ ਅੱਠ।
ਆ ਆ ਹੁਣ ਆ ਦੇਖੋ, ਆ ਮੈਂ ਕੱਦੂ ਹੈ, ਆ ਹੁਣ ਸੌ ਰੁਪਏ ਹੈ, ਸ਼ਾਮ ਨੂੰ ਮੈਂ ਇਹੀ ਤੀਹ ਰੁਪਏ ਕਿਲੋ ਦੇ ਦੂੰ।
ਕਹਿੰਦੇ ਸ਼ਹਿਰ ਦੇ ਵਪਾਰੀ ਕਹਿੰਦੇ ਚੰਗੇ ਚੰਗੇ ਕਹਿੰਦੇ ਠੇਕਿਆਂ ਤੇ ਰੇੜੀ ਖਿਲਾ ਰੱਖੀ ਹੈਗੀ।
ਸ਼ਗਨ ਦੀ ਗੱਲ
ਵਪਾਰੀਆਂ ਨੇ ਸੌ ਸੌ ਰੇੜੀ ਨਿਕਲਦੀ ਆ, ਉਹ ਕਹਿੰਦੇ ਵੀ ਅਸੀਂ ਤੈਨੂੰ ਪੰਜਾਹ ਰੁਪਏ ਕਿਲੋ ਦੇਤਾ, ਤੂੰ ਲੋਕਾਂ ਨੂੰ ਰੱਜ ਕੇ ਲੁੱਟ, ਡੇਢ ਸੌ ਵੇਚ, ਦੋ ਸੌ ਵੇਚ, ਮੈਨੂੰ ਪੰਜਾਹ ਰੁਪਏ ਕਿਲੋ ਦੇ ਦੇ।
ਸ਼ਗਨ ਦੀ ਗੱਲ ਕੀਤੀ ਹੈ, ਸ਼ਗਨ ਦੀ ਗੱਲ ਕੀਤੀ ਤੁਹਾਡੇ ਵੱਲੋਂ, ਸ਼ਗਨ ਕਿਸ ਤਰ੍ਹਾਂ ਪੀਊਗਾ?
ਜਿਵੇਂ ਆਪਾਂ ਵਿਆਹਾਂ ਤੇ ਸ਼ਗਨ ਲਿਫਾਫੇ ਦਿੰਦੇ ਆ, ਉਹ ਅੱਜ ਕੱਲ ਕਹਿੰਦੇ ਨੇ ਇੰਪੋਰਟਡ ਫਰੂਟ ਦੇ ਦਿਓ। ਉਹ ਇੰਪੋਰਟਡ ਫਰੂਟ ਜਿਵੇਂ ਆ ਹੁਣ ਕੇਲਾ ਹੈ, ਇਹ ਸੜਿਆ ਪਿਆ, ਇਹਦੇ ਤੇ ਮੈਂ ਸਟਿੱਕਰ ਲਾ ਦੂੰਗਾ, ਅਗਲਾ ਕਹੂਗਾ ਇੰਪੋਰਟਡ ਫਰੂਟ ਦੇ ਗਿਆ ਬਸ।
ਸਾਲੀਆਂ ਨੂੰ ਦੇ ਸਕਦੇ ਜੀ, ਜਦ ਗੱਲ ਕਰੀਏ ਸਾਲੀਆਂ ਨੂੰ ਦੇ ਸਕਦੇ ਸ਼ਗਨ?
ਹੈ ਸਾਲੀਆਂ ਨੂੰ ਤਾਂ ਜਦੋਂ ਰੀਬਨ ਕੱਟਾਂਗੇ ਉਦੋਂ ਦੇ ਦਾਂਗੇ। ਜਦੋਂ ਰੀਬਨ ਕੱਟਦੇ ਆ ਨਾ, ਉਦੋਂ ਇੱਕ ਕੱਦੂ ਫੜਾ ਦਿਓ, ਇੱਕ ਟਮਾਟਰ ਫੜਾ ਦਿਓ, ਇੱਕ ਗੋਭੀ ਦਾ ਫੁੱਲ ਫੜਾ ਦਿਓ, ਕਿ ਸਬਜ਼ੀ ਬਣਾ ਲਓ।
ਆ ਕੰਨਾਂ 'ਚ ਕੀ ਟੰਗੇ ਹੋਏ ਕੰਨਾਂ 'ਚ?
ਕੰਨਾਂ 'ਚ ਬਾਲੀਆਂ, ਜਿਵੇਂ ਸੋਨਾ ਨਹੀਂ ਟੰਗਦੇ ਹੁੰਦੇ ਪੁਰਾਣੇ ਟਾਈਮ ਤੇ, ਉਹ ਮੈਂ ਕਿਹਾ ਭਿੰਡੀਆਂ ਟੰਗ ਲਈਆਂ ਸੋਨੇ ਦੀਆਂ, ਬਾਲੀਆਂ ਰੋਜ਼ ਖੋਹ ਲੈਂਦੇ ਆ।
ਹੱਲ ਫਿਰ ਇਹਦਾ ਕੀ ਹੱਲ ਜੀ?
ਹੱਲ ਹੈ ਪ੍ਰਸ਼ਾਸਨ ਤੇ ਸਰਕਾਰ ਤੇ ਆ। ਮੈਂ ਤਾਂ ਪ੍ਰਸ਼ਾਸਨ ਜਿਹੜੇ ਸਬਜ਼ੀ ਮਾਫੀਆ ਨੂੰ ਚੇਤਾਵਨੀ ਦਿੰਨਾ, ਬਣ ਜਾਓ ਬੰਦੇ, ਨਹੀਂ ਤਾਂ ਹੁਣ ਮੈਦਾਨ 'ਚ ਤਾਂ ਆ ਗਏ ਤੇ ਹੁਣ ਲੋਕਾਂ ਨੂੰ ਲਾਮਬੰਦ ਕਰੂੰਗਾ, ਗਲੀ ਗਲੀ ਜਾ ਕੇ ਲੋਕਾਂ ਦੇ ਸਾਈਨ ਕਰਾਉਂਗਾ, ਉਹਨਾਂ ਨੂੰ ਨਾਲ ਲੈ ਕੇ ਸਬਜ਼ੀ ਮੰਡੀ ਘੇਰੂੰਗਾ, ਕਿਸਾਨਾਂ ਨੂੰ ਨਾਲ ਲਊਂਗਾ।
ਇਹ ਸਬਜ਼ੀ ਇੰਨੀ।